ਮੈਂ ਕਿਹਾ ਤੁਸੀਂ ਏਜੰਟ ਵੱਲ ਗਏ, ਆਣ ਕੇ ਕੁਛ ਦੱਸਿਆ ਹੀ ਨਹੀਂ, ਕੀ ਗੱਲਬਾਤ ਹੋਈ ਉੱਥੇ?
ਉਹ ਦੱਸਣਾ ਕੀ ਸੀ, ਮੈਂ ਵੀ ਆਣ ਕੇ ਕੰਮ 'ਚ ਰੁੱਝ ਗਿਆ।
ਹਾਂ।
ਗੱਲਬਾਤ ਵਧੀਆ ਹੋਈ ਆ।
ਅੱਛਾ।
ਅਸੀਂ ਤੇ ਘਰੋਂ ਗਏ ਹਾਂ ਵੀ ਚੱਲ ਨੂੰਹ ਰਾਣੀ ਜਾਊਗੀ।
ਹਾਂ।
ਤੇ ਏਜੰਟ ਨੇ ਤੇ ਬੜੀ ਵਧੀਆ ਸਲਾਹ ਦਿੱਤੀ।
ਉਹ ਕਿਹੜੀ ਦਿੱਤੀ ਹੁਣ?
ਉਹ ਕਹਿੰਦਾ ਵੀ ਥੋੜੇ ਜਿਹੇ ਪੈਸੇ ਵੱਧ ਲੱਗਣੇ ਆ।
ਹਾਂ।
ਕੋਈ ਦੋ ਲੱਖ ਤਿੰਨ ਲੱਖ ਹੋਰ ਲੱਗ ਜੂ।
ਅੱਛਾ।
ਤੇ ਕਹਿੰਦਾ ਵੀ ਤੁਹਾਡਾ ਮੁੰਡਾ ਵੀ ਨਾਲ ਚੱਲ ਜੂਗਾ।
ਸੱਚੀ?
ਤੇ ਹੋਰ, ਹੁਣ ਪਿੰਦਰ ਨੇ ਤਾਂ ਉਹਨਾਂ ਇਕੱਠਿਆਂ ਚੱਲ ਜਾਣਾ ਦੋਵਾਂ ਨੇ।
ਲੈ ਇਹ ਤੇ ਮਾਲਕ ਨੇ ਸਾਡੀ ਸਗੋਂ ਵੱਧ ਸੁਣ ਲਈ ਹੈ।
ਤੇ ਹੋਰ।
ਚਲੋ ਓਦਾਂ ਵਹੁਟੀ ਜਾਂਦੀ ਵਿਚਾਰੀ ਕੀ ਕਰਦੀ, ਪੜ੍ਹਾਈ ਕਰਦੀ ਕਿ ਕਮਾਈ ਕਰਦੀ ਹਨਾ, ਫਿਰ ਵੀ ਫੀਸਾਂ ਦੀ ਵੀ ਤੰਗੀ ਆ ਜਾਂਦੀ।
ਹੁਣ ਉਹ ਨਾਲੇ ਆਪਣਾ ਪੜ੍ਹੀ ਜਾਊਗੀ ਤੇ ਇਹ ਨਾਲ ਕੰਮ ਕਰ ਲਿਆ ਕਰੂਗਾ।
ਆ ਮੈਂ ਨੀ ਆ ਬਹੁਤਾ ਹੀ ਵਧੀਆ ਹੋਇਆ ਜੀ।
ਨਾਲੇ ਚਾਰ ਰੁਪਏ ਸਾਨੂੰ ਵੀ ਘੱਲ ਦਿਆ ਕਰੂਗਾ।
ਲੈ ਮਾਲਕ ਨੇ ਨਾ ਲਾਗੇ ਹੋ ਕੇ ਸੁਣੀ ਆ ਸਾਡੀ।
ਇਹ ਆ ਵੀ ਹੁਣ ਕਰ ਕਰਾ ਕੇ ਤੇ ਪੈਸੇ ਇਕੱਠੇ ਕਰੋ।
ਪੈਸਿਆਂ ਦੀ ਤਾਂ ਕੋਈ ਨਹੀਂ ਕਰ ਲਾਂਗੇ, ਪਰ ਏਜੰਟ ਕਿਹੜਾ ਵਾ ਉਹ ਤੁਸੀਂ ਦੱਸਿਆ ਹੀ ਨਹੀਂਗਾ।
ਏਜੰਟ ਇਹ ਹੈਗਾ ਗੁਰਦਾਸਪੁਰ, ਹਰਪ੍ਰੀਤ ਸਿੰਘ ਸੰਧੂ, ਠੀਕ ਆ?
ਹਾਂਜੀ।
Harpreet Singh Sandhu, global immigration, jail road, Gurdaspur. ਬਹੁਤਾ ਹੀ ਵਧੀਆ ਬੰਦਾ ਵਾ।
ਆ ਤੇ ਸਗੋਂ ਚੰਗਾ ਵਾ, ਏਜੰਟ ਲਾਗੇ ਦਾ ਵਾ, ਨਾਲੇ ਦੋਵਾਂ ਨੂੰ ਘੱਲਣ ਡਿਆ ਵਾ। ਚਲੋ ਬਹੁਤ ਵਧੀਆ ਵਾ, ਮਾਲਕ ਨੇ ਲਾਗੇ ਹੋ ਕੇ ਸੁਣੀ ਆ।
ਨਾਲੇ ਸਾਡੇ ਕੇਸ ਦੇ ਵਿੱਚ ਕੋਈ ਰਿਸਕ ਨਹੀਂ, ਕੋਈ ਫਿਕਰ ਨਹੀਂ, ਦੋਵੇਂ ਜਾਣਗੇ ਮੌਜਾਂ ਕਰਨ।
ਚੱਲ ਵਧੀਆ ਵਾ।
ਹਾਏ ਹਾਏ, ਇੱਕ ਤੇ ਕੁੜੀ ਜਿਹੜੀ ਆ ਨਾ ਮੇਰੀ ਵੱਢਣ ਵਾਲੀ ਆ, ਇੰਨੀ ਅਕਲ ਨਹੀਂ ਕੀਤੀ ਵੀ ਬੇਕਲੇ ਤੂੰ ਕੱਲ ਦੀ ਫਾਈਲ ਲਾਉਣ ਗਈ ਆ, ਤੂੰ ਆਪਣੀ ਮਾਂ ਨੂੰ ਫੋਨ ਕਰਕੇ ਤੇ ਦੱਸ ਵੀ ਕੀ ਬਣਿਆ ਵਾ। ਜ਼ਰੂਰੀ ਨਹੀਂ ਸਮਝਿਆ, ਉੱਥੇ ਜਾ ਕੇ ਸਭ ਕੁਝ ਭੁੱਲ ਜਾਂਦੀ ਆ, ਲੱਗ ਜਾਂਦੀ ਮਗਰ ਪਿੰਦਰ ਦੇ। ਜਿਹੜੇ ਕੰਮ ਨੂੰ ਤੈਨੂੰ ਘਲਾਇਆ ਵਾ ਉੱਥੇ, ਕਮ ਸੇ ਕਮ ਉਹ ਤੇ ਸਾਨੂੰ ਪਤਾ ਦੇ ਵੀ ਕੰਮ ਚੱਲਣ ਡਿਆ ਵਾ ਕਿ ਨਹੀਂ ਚੱਲਣ ਡਿਆ। ਮੈਨੂੰ ਤੇ ਇੰਨਾ ਗੁੱਸਾ ਚੜ੍ਹਨ ਡਿਆ ਨਾ, ਇਹਦੀ ਗੁੱਤ ਹੱਥ ਚ ਆਵੇ ਨਾ ਕਿਤੇ ਉਹ ਮਰੋੜਾ ਫੜਕੇ ਦੀ ਮੈਂ।
ਮੰਮੀ, ਕਿਹਦੇ ਨਾਲ ਤੁਸੀਂ ਬੋੜ ਬੋੜ ਕਰੀ ਜਾਣ ਡੇ ਹੋ?
ਨਿੱਕੇ ਤੇ ਨਾ ਬੜਬੜ ਕਰਨਾ ਵਾ, ਉਹ ਜਿਹੜੀ ਨਾ ਵਾ ਸਾਡੀ ਹੈ, ਕੱਲ ਫਾਈਲ ਲਾਉਣ ਗਈ ਆ ਤੇ ਅਜੇ ਤੱਕ ਨਹੀਂ ਮੈਨੂੰ ਦੱਸਿਆ ਫੋਨ ਕਰਕੇ ਫਾਈਲ ਲੱਗ ਗਈ ਆ ਜਾਂ ਕੀ ਹੋਇਆ ਵਾ ਜਾਂ ਕੀ ਗੱਲਬਾਤ ਵਾ। ਹੈ ਆ ਚੰਗੀਆਂ ਕਰਤੂਤਾਂ ਕਰਨ ਡਈ ਆ ਸੋਹਣੀਆਂ।
ਤੇ ਮੰਮੀ, ਹੌਸਲਾ ਰੱਖੋ ਹਾਂ, ਕਰ ਦੇਗੀ ਫੋਨ। ਹੁਣ ਉਹਨੇ ਚੌਵੀ ਘੰਟੇ ਥੋੜੀ ਤੁਹਾਨੂੰ ਫੋਨ ਹੀ ਕਰਦੇ ਰਹਿਣਾ ਵਾ। ਉਹ ਅਗਲੀ ਦਾ ਸਹੁਰਾ ਪਰਿਵਾਰ ਆ, ਉਹਨਾਂ ਨਾਲ ਵੀ ਉਹਨੇ ਗੱਲਬਾਤ ਕਰਨੀ ਹੈ ਕਿ ਹੁਣ ਤੁਹਾਨੂੰ ਹੀ ਫੋਨ ਲਾਈ ਰੱਖੇ?
ਅੱਛਾ।
ਆਪੇ ਉਹਨੇ ਵਿਹਲੀ ਹੋ ਕੇ ਤੁਹਾਨੂੰ ਵੀ ਦੱਸ ਦੂਗੀ ਕਰਕੇ।
ਹੂੰ ਨਾ ਹੁਣ ਮੈਨੂੰ ਮੱਤਾਂ ਤੂੰ ਦੇਂਗੀ ਹਨਾ, ਨਾਲੇ ਤੇਰੇ ਕੋਲ ਕਿਹਨੇ ਸਲਾਹ ਪੁੱਛੀ ਆ ਉਹਨੇ ਫੋਨ ਕਰਨਾ ਕਿ ਨਹੀਂ ਕਰਨਾ? ਆਪਣੀ ਜ਼ੁਬਾਨ ਨਾ ਆਪਣੇ ਕੰਟਰੋਲ 'ਚ ਕਰਿਆ ਕਰ ਜਰਾ ਕੁ, ਬਹੁਤੀ ਚਲਾਇਆ ਨਾ ਕਰ, ਜ਼ਿਆਦਾ ਹੀ ਵੱਧ ਹੀ ਜਾਨੀ ਆ ਤੂੰ ਥੋੜਾ ਜਿਹਾ, ਠੀਕ ਆ ਨਾ? ਮੇਰੇ ਮਾਮਲੇ 'ਚ ਦਖਲਅੰਦਾਜ਼ੀ ਨਾ ਕਰਿਆ ਕਰ, ਜੋ ਮੈਂ ਮਰਜ਼ੀ ਕਰਾਂ। ਨਾਲੇ ਮੇਰੀ ਧੀ ਆ, ਉਹਨੂੰ ਮੈਂ ਗਾਲਾਂ ਕੱਢਾਂ ਜੋ ਮਰਜ਼ੀ ਕਰਾਂ, ਤੂੰ ਕੋਣੋਂ ਨਹੀਂ ਕਹਿਣ ਵਾਲੀ।
ਤੇ ਮੰਮੀ, ਮੈਂ ਹੋਰ ਕੀ ਕਹਤਾ? ਮੈਂ ਆਹੀ ਕਿਹਾ ਨਾ ਆਪੇ ਫੋਨ ਕਰ ਦੇਗੀ। ਓਦਾਂ ਹੀ ਤੁਸੀਂ ਗੱਲ ਹੀ ਬੜੀ ਬਣਾਉਂਦੇ ਹੋ। ਚਲੋ ਬਾਕੀ ਗੱਲਾਂ ਛੱਡੋ ਤੇ ਆ ਲਓ ਪੈਸੇ, ਆ ਜਿਹੜੀ ਮੈਂ ਸਵਾਈ ਕੀਤੀ ਆ ਨਾ, ਤੇ ਆਹ ਪੈਸੇ ਲੈ ਲਓ ਉਹਦੇ।
ਹੂੰ। ਨਹੀਂ ਇੰਨੇ ਕ ਪੈਸੇ?
ਤੇ ਹੋਰ ਮੰਮੀ, ਗਰਮੀ ਇੰਨੀ ਆ, ਮੈਂ ਇੰਨੇ ਹੀ ਸੂਟ ਸੀਤੇ ਆ, ਦੋ ਹੀ ਸੂਟ ਸੀਤੇ ਗਏ ਮੇਰੇ ਕੋ, ਮੇਰੇ ਕੋ ਨਹੀਂ ਸੀਤੇ ਜਾਂਦੇ।
ਬੱਲੇ ਤੇਰੇ, ਕੰਮ ਤੋਂ ਬਚਣ ਦੀ ਮਾਰੀ ਸਾਰਾ ਦਿਨ ਚੜ ਕੇ ਬਹਿ ਰਹਿਣੀ ਮਸ਼ੀਨ ਦੇ ਉੱਤੇ। ਹੈ ਮੰਮੀ ਮੈਂ ਸੂਟ ਸੀਨ ਡਈ ਆ, ਆਹ ਸੂਟ ਸੀਨ ਡਈ ਆ ਤੂੰ। ਜੇ ਇਹੋ ਕੰਮ ਕਰਨੇ ਆ ਨਾ, ਚੌਂਕੇ 'ਚ ਵੜੂ ਗੁੱਤ ਫੜ ਕੇ ਤੇਰੀ ਮੈਂ, ਉੱਥੇ ਪਤਾ ਲੱਗੂ ਧੁੱਪੇ ਰੋਟੀਆਂ ਲਾਉਂਦੀ ਤੇ ਵੀ ਕਿੱਦਾਂ ਰੋਟੀਆਂ ਲਾਉਣੀਆਂ।
ਕੋਈ ਨੀ ਮੰਮੀ, ਮੈਂ ਚੌਂਕੇ 'ਚ ਵੜ ਜਿਆ ਕਰੂੰਗੀ ਤੇ ਸੂਟ ਤੁਸੀਂ ਸੀ ਲਿਆ ਕਰੋ।
ਸੀ ਲੂੰਗੀ, ਮੈਨੂੰ ਕਿਹੜੀ ਜਾਂਚ ਨੀ ਗੀ। ਮੈਂ ਤੇ ਇਹ ਸੋਚਿਆ ਵੀ ਚੱਲ ਅੰਦਰ ਬੈਠੀ ਪੱਖੇ ਥੱਲੇ ਤੂੰ ਕੰਮ ਕਰਦੀ ਰਹਿਨੀ ਆ, ਪਰ ਭਾਵੇਂ ਨੀ ਨਾ ਬਚਦੀ ਤੇਰੇ ਵਰਗੀਆਂ ਨੂੰ। ਤੇਰੀ ਗੁੱਤ ਫੜ ਕੇ ਤੈਨੂੰ ਡਾਹਿਆ ਹੋਵੇ ਚੁੱਲ੍ਹੇ ਤੇ ਗਾੜੀ, ਫਿਰ ਤੈਨੂੰ ਅਕਲ ਟਿਕਾਣੇ ਆਵੇ ਤੇਰੀ ਵੀ ਕਿੱਦਾਂ ਕੰਮ ਕਰਨਾ ਵਾ, ਫੇਰ ਤੈਨੂੰ ਲੱਗੇ ਲੋ।
ਕਿਉਂ ਮੰਮੀ, ਮੈਂ ਝਾੜੂ ਪੋਚੇ ਮੈਂ ਹੀ ਲਾਉਣੀ ਆ, ਧੁੱਪੇ ਲਾ ਕੇ ਮੈਂ ਫੇਰ ਹੀ ਕ- ਬਹਿਨੀ ਆ ਮਸ਼ੀਨ ਅੱਗੇ, ਮੈਂ ਕਿਹੜਾ ਵਿਹਲੀ ਹੁੰਨੀ ਆ।
ਹੂੰ, ਝਾੜੂ ਪੋਚੇ ਲਾਉਣੀ ਆ, ਬੜੇ ਝਾੜੂ ਪੋਚੇ ਲਾਉਣੀ ਆ ਤੂੰ।
ਉਹ ਚੰਗਾ ਮੰਮੀ,
ਜੇ ਇਹੋ ਕੰਮ ਕਰਨੇ ਆ ਨਾ, ਛੱਡ ਦੇ ਮਸ਼ੀਨ ਦਾ ਕੰਮ, ਮੈਂ ਆਪੇ ਕਰ ਲਿਆ ਕਰੂੰਗੀ, ਤੇ ਤੂੰ ਵੜ ਚੌਂਕੇ ਦੇ ਵਿੱਚ।
ਚੰਗਾ ਕਰ ਲੂੰਗੀ ਮੈਂ, ਬਹਿ ਜਾਓ ਤੁਸੀਂ।
ਇੱਕ ਤੇ ਇਹਦੀ ਨੀ ਆਕੜ ਮਾਣ ਤੇ ਪਤਾ ਨੀ ਕਿਹੜੇ ਰੰਗਾਂ 'ਚ ਤੁਰੀ ਫਿਰਦੀ ਆ। ਜਦੋਂ ਵੇਖੋ ਸੂਟ ਵੰਨ ਸੋਨੇ ਤੋਂ ਵੰਨ ਸੋਨਾ ਪਾਇਆ ਹੁੰਦਾ ਵਾ, ਮੈਨੂੰ ਦੱਸਦੀ ਨੀ ਗੀ, ਪਤਾ ਨੀ ਕਿਹੜੇ ਵੇਲੇ ਚੋਰੀ ਛਿਪੇ ਸੂਟ ਮੰਗਾ ਲੈਂਦੀ ਆ। ਚੱਲ ਦਫਾ ਕਰ ਉਹਨੂੰ, ਬੁਲਾ ਨੂੰ ਹੁਣ ਮੈਂ ਆਪ ਫੋਨ ਕਰਾਂ, ਇੱਕ ਵਾਰੀ ਖਬਰ ਤਾਂ ਉਹਦੀ ਲੈਣੀ ਪੈਣੀ ਆ।
ਉਹ ਲੈ, ਉਹ ਤੂੰ ਕਿੱਥੋਂ ਤੁਰਿਆ ਆਉਣ ਡਿਆ ਹੈ?
ਉਹ ਲੈ ਡੈਡੀ, ਆਉਣਾ ਕਿੱਥੋਂ ਆ? ਆ ਕਹੀ ਲੈ ਕੇ ਆਉਂਦਾ, ਤੁਹਾਨੂੰ ਪਤਾ ਚੰਗਾ ਭਲਾ ਵੀ ਮੈਂ ਮੋਟਰ ਦੇ ਉੱਤੇ ਗਿਆ ਸੀ ਸਵੇਰ ਦਾ, ਤੁਹਾਨੂੰ ਪਤਾ ਹੀ ਨਹੀਂ ਆ।
ਉਹ ਮੇਰੀ ਗੱਲ ਸੁਣ, ਮੈਂ ਨਾ ਚੱਲਿਆ ਕਿਸੇ ਬੰਦੇ ਨਾਲ ਕੰਮ ਤੇ ਗਾਈਆਂ ਨੂੰ ਡਾਉਣ ਵਾਲਾ ਹੀ ਪਾਣੀ, ਤੇ ਪਾਣੀ ਡਾਦੀ।
ਠੀਕ ਆ। ਤੇ ਸਵੇਰ ਦਾ ਡੈਡੀ ਕੀ ਕਰਨ ਡੇ? ਪਾਣੀ ਡਾਹ ਲੈਂਦੇ ਤੁਸੀਂ।
ਉਹ ਯਾਰ ਮੈਂ ਕਿਤੇ ਵਿਹਲਾ ਵਾਂ, ਠੀਕ ਹੈ ਨਾ?
ਕੱਲ ਕੱਲ ਸ਼ਾਮੀ ਮੈਂ ਸਾਰੇ ਕੰਮ ਕੀਤੇ ਆ, ਕੱਲ ਵੀ ਤੂੰ ਡੈਡੀ ਲੰਮੇ ਪਿਆ ਰਿਹਾ ਸੀ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਲੰਮੇ ਮੈਂ ਕਿਤੇ ਸੁੱਖ ਨੂੰ ਪਿਆ ਸੀ, ਮੇਰਾ ਵਧਿਆ ਸੀ ਬੀਪੀ, ਤੂੰ ਤੇ ਕਿਤੇ ਪੁੱਛਣਾ ਨਾ ਹੋਇਆ ਹੈ।
ਤੇ ਬੀਪੀ ਸੈੱਟ ਕਿੱਦਣ ਹੋਇਆ ਵਾ? ਮੰਮੀ ਐਵੇਂ ਨਹੀਂ ਖਪਦੀ ਰਹਿੰਦੀ, ਉਹ ਚੰਗਾ ਸਭ ਖਪਦੀ ਆ।
ਓਏ ਉਹਦਾ ਉਹਦਾ ਹੋ ਗਿਆ ਦਿਮਾਗ ਖਰਾਬ, ਖਪਦੀ ਫਿਰਦੀ ਆ। ਜੇ ਅੱਜ ਕਿਸੇ ਨਾਲ ਜਾਵਾਂਗੇ ਨਾ ਤੇ ਕੱਲ ਸਾਡੇ ਕੋਲ ਨਾਲ ਤੁਰੂਗਾ, ਸਮਝ ਗਿਆ ਗੱਲ ਕਿ ਨਹੀਂ?
ਉਹ ਚੱਲ ਉਹ ਤੇ ਗੱਲ ਠੀਕ ਆ, ਹੁਣ ਕਿੱਦਾਂ ਮੋਟਰ ਨੂੰ ਚਲੇ ਜੇ?
ਉਹ ਚੱਲਿਆ ਤੇ ਉਧਰ ਨੂੰ ਚੱਲ, ਹੁਣ ਤੂੰ ਮਿਲ ਪਿਆ, ਮੈਂ ਹੁਣ ਨਾ ਚੱਲਿਆ ਹੀ ਉਹਨਾਂ ਉਹ ਕਾਲੇ ਨਾ।
ਕਿਹਦੇ ਨਾਲ? ਉਹਦੇ ਨਾਲ ਕੀ ਕੰਮ ਪੈ ਗਿਆ ਹੁਣ?
ਉਹ ਯਾਰ ਉਹਨੇ ਰੇ ਕੋਈ ਰਿਸ਼ਤੇਦਾਰਾਂ ਦਾ ਕੋ ਪੈਸਿਆਂ ਦਾ ਲੈਣ ਦੇਣੀ ਆ, ਤੇ ਉਹ ਕਹਿੰਦਾ ਪੈਸੇ ਬਾਬੂ ਲੈਣੇ ਆ, ਤੇ ਮੈਂ ਚੱਲ ਮੈਂ ਤੇਰੇ ਨਾਲ ਚੱਲ ਫਿਰਦਾ।
ਨਹੀਂ, ਅੱਗੇ ਤੇ ਪੈਸੇ ਤੁਸੀਂ ਦਵਾਉਂਦੇ ਉਹਨੂੰ ਹੈ।
ਯਾਰ ਹੱਦ ਕੀਤੀ ਆ, ਪਿਓ ਤੇ ਥੋੜੀ ਚੱਲਦੀ ਆ, ਜਿਹੜੇ ਬੰਦੇ ਨੂੰ ਮਾੜਾ ਜਾ ਕਹਦਾ ਨਾ ਤੇ ਲੋਕੀ ਮਗ ਮਗ ਤੁਰੇ ਫਿਰਦੇ ਆ।
ਹਾਂ, ਆ ਬਣਾਉਣਾ ਨਾ ਸ਼ਾਮਾਂ ਦਾ ਪ੍ਰੋਗਰਾਮ ਕਿਤੇ ਪੀਣ ਖਾਣ ਦਾ,
ਉਹ ਜਾਗਾ ਤੁਹਾਨੂੰ ਮਾਂ ਪੁੱਤਾਂ ਨੂੰ ਉਹ ਕੰਮ ਰਹਿੰਦਾ ਵਾ, ਪਾਣੀ ਦਾ ਦੀ ਡੰਗਰਾਂ ਨੂੰ।
ਡਾ ਦੂੰਗਾ ਪਾਣੀ। ਲੈ ਮੈਂ ਤਾਂ ਕਿਹਾ ਘਰ ਜਾ ਕੇ ਪਾਣੀ ਪੀਊਂਗਾ, ਤੇ ਬਾਪੂ ਆਪ ਆਂਦਾ ਵੀ ਪਾਣੀ ਡਾਹ ਆਣ ਕੇ, ਪਹਿਲਾਂ ਆਪ ਤੇ ਪੀ ਲਈਏ ਪਾਣੀ। ਲੈ ਮੋਟਰ ਦੇ ਪਾਣੀ ਨਾਲ ਦੀ ਨਹੀਂ ਮੌਜ। ਮੰਨ ਲਓ ਹੁਣ ਡੰਗਰਾਂ ਨੂੰ ਵੀ ਡਾਹ ਕੇ ਡਾਲੀਏ ਜਾ ਕੇ।
ਪਿੰਦਰ, ਵੈਸੇ ਤੁਸੀਂ ਨਹੀਂ ਕਦੇ ਟਰਾਈ ਕੀਤਾ ਸੀ ਆਈਲੈਟਸ ਵੱਲੋਂ?
ਉਹ ਕਿੱਥੇ ਨਵਦੀਪ, ਮੇਰਾ ਨਾ ਥੋੜਾ ਜਿਹਾ ਹੱਥ ਟਾਇਟ ਸੀ ਇੰਗਲਿਸ਼ ਚ, ਤਾਂ ਮੈਂ ਕਿਹਾ ਵੀ ਕੀ ਐਵੇਂ ਪੰਗਾ ਜਿਹਾ ਲੈਣਾ ਏ।
ਉਹ ਵੈਸੇ ਪਿੰਦਰ, ਮੈਂ ਸੱਚ ਦੱਸਾਂ ਨਾ, ਮੈਂ ਵੀ ਤਿੰਨ ਵਾਰੀ ਟੈਸਟ ਦਿੱਤਾ ਸੀ, ਦੋ ਵਾਰੀ ਤੇ ਮੇਰੇ ਤੋਂ ਵੀ ਨਹੀਂ ਸੀ ਪਾਸ ਹੋਇਆ, ਮੇਰਾ ਤੀਜੀ ਵਾਰੀ ਹੋਇਆ ਸੀ।
ਹੂੰ ਅੱਛਾ ਠੀਕ ਆ, ਮੈਂ ਸੋਚਣ ਡਿਆ ਪਹਿਲੀਆਂ ਵਾਰੀਆਂ ਚ ਕਿਤੇ ਕੱਢ ਗਈ ਏ।
ਉਹ ਤੇ ਚਲੋ।
ਓਦਾਂ ਮੈਂ ਹਿਸਾਬ ਲਾਇਆ ਵੀ ਕਿਸਮਤ ਦੀਆਂ ਗੱਲਾਂ ਨੇ।
ਹਾਂਜੀ, ਇਹ ਵੀ ਗੱਲ ਹੈਗੀ ਹੈ।
ਮੈਂ ਸਿਰਫ ਡਰਦਾ ਹੀ ਰਿਹਾ, ਉਦਾਂ ਘਰਦਿਆਂ ਬੜਾ ਜ਼ੋਰ ਲਾਇਆ ਮੈਨੂੰ। ਤੇ ਮੇਰੇ ਨਾਲ ਇੱਕ ਮੁੰਡਾ ਪੜ੍ਹਦਾ ਹੁੰਦਾ ਸੀ ਵੀ ਮੇਰੇ ਵਰਗਾ ਸੀ, ਉਹਨੇ ਪਹਿਲੀ ਵਾਰੀ ਦਿੱਤਾ ਟੈਸਟ ਤੇ ਪਹਿਲੀ ਵਾਰੀ ਲੈ ਵੀ ਉਹਨੂੰ ਬੈਂਡ ਆ ਗਏ।
ਪਿੰਦਰ, ਸਹੀ ਗੱਲ ਆ, ਉੱਥੇ ਸਾਡੇ ਨਾਲ ਵੀ ਜਿਹੜੇ ਕਈ ਬੱਚੇ ਸੀ ਨਾ, ਤੇ ਉਹਨਾਂ ਦਾ ਵੀ ਇਦਾਂ ਹੀ, ਪੜ੍ਹਦੇ ਕੁਝ ਨਹੀਂ ਸੀ ਉਹ, ਤੇ ਉਹਨਾਂ ਨੂੰ ਝੱਟ ਬੈਂਡ ਆ ਜਾਂਦੇ ਸੀ।
ਹੂੰ
ਸਾਰੀ ਗੱਲ ਕਿਸਮਤ ਦੀ ਹੁੰਦੀ, ਦਾਣੇ ਪਾਣੀ ਦੀ ਹੁੰਦੀ ਹੈ।
ਆਹੋ ਚੱਲ ਕੋਈ ਨਹੀਂ, ਬਾਹਰ ਹੀ ਜਾਣਾ ਸੀ ਤੈਨੂੰ ਆ ਕੇ ਮੰਨ ਲਾ, ਹੁਣ ਮੈਨੂੰ ਵੀ ਆ ਕੇ ਸਮਝ ਲੈ।
ਆਹੋ ਚਲੋ। ਪਰ ਵੈਸੇ ਪਿੰਦਰ, ਮੈਂ ਨਾ ਬੜੀ ਖੁਸ਼ ਹਾਂ, ਤੁਸੀਂ ਨਾ ਮੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰਨ ਦੇ।
ਤੇ ਹੂੰ
ਮੈਂ ਸੋਚਿਆ ਨਹੀਂ ਸੀ ਕਿ ਮੈਨੂੰ ਅੱਗੇ ਜਾ ਕੇ ਨਾ ਇੰਨਾ ਵਧੀਆ ਹਮਸਫਰ ਮਿਲੂਗਾ ਤੇ ਇੰਨਾ ਚੰਗਾ ਪਰਿਵਾਰ ਮਿਲੂਗਾ।
ਲੈ ਨਵਦੀਪ, ਜੇ ਤੇਰੀਆਂ ਰੀਝਾਂ ਨਹੀਂ ਪੂਰੀਆਂ ਕਰਨੀਆਂ ਤੇ ਕਿਹਦੀਆਂ ਕਰਨੀਆਂ ਨੇ? ਇੱਕ ਵਾਰੀ ਨੂੰ ਤੂੰ ਬਾਹਰ ਜਾ ਲੈਣ ਦੇ ਸਹੀ, ਜੋ ਕਹੇਂਗੇ ਨਾ ਉਹੋ ਚੀਜ਼ ਮਿਲਿਆ ਕਰੇਗੀ ਤੈਨੂੰ।
ਸਹੀ ਗੱਲ। ਵੈਸੇ ਨਾ ਬੜਾ ਵਧੀਆ ਹੋ ਗਿਆ ਕਿ ਆਪਣੇ ਦੋਵਾਂ ਜੀਆਂ ਦੀ ਇਕੱਠੀ ਫਾਈਲ ਲੱਗਣ ਦੀ ਹੈ। ਪਹਿਲਾਂ ਨਾ ਸਗੋਂ ਮੈਂ ਆਪ ਟੈਨਸ਼ਨ 'ਚ ਹਾਂ ਕਿ ਮੈਂ ਉੱਥੇ ਜਾ ਕੇ ਇਕੱਲੀ ਕੀ ਕਰਾਂਗੀ, ਕਿੱਦਾਂ ਕਰਾਂਗੀ, ਮੈਨੂੰ ਨਾ ਕੁਝ ਨਹੀਂ ਸੀ ਸਮਝ ਲੱਗਣ ਦੀ। ਤੇ ਜਦੋਂ ਉਹਨਾਂ ਨੇ ਭਾਜੀ ਉਹਨਾਂ ਨੇ ਕਿਹਾ ਨਾ ਕਿ ਤੁਹਾਡੇ ਦੋਵਾਂ ਦੀ ਫਾਈਲ ਲੱਗ ਜਾਣੀ ਹੈ, ਮੈਨੂੰ ਤਾਂ ਬੜੀ ਖੁਸ਼ੀ ਹੋਈ। ਸਗੋਂ ਦੋਵੇਂ ਜੀ ਜਾਵਾਂਗੇ ਤੇ ਕਮਾਈ ਕਰਾਂਗੇ।
ਇਹ ਇੱਧਰ ਕੀ ਗੱਲਾਂ ਕਰਨ ਡਏ? ਸੁਣ ਭਲਾ। ਅੱਛਾ, ਪਿੰਦਰ ਵੀ ਨਾਲ ਚੱਲਿਆ। ਵੇਖ ਲਈ ਇਹਨਾਂ ਦੀਆਂ ਗੱਲਾਂ, ਕੋਈ ਨਹੀਂ, ਦੱਸਨੀ ਉਹਨੂੰ ਜਰਾ।
ਨਵਦੀਪ, ਚ ਜਾਣਾ ਤੇ ਕਮਾਈ ਤੇ ਕਰਨੀ ਹੈ, ਹੋਰ ਜਾਣਾ ਕਿਹੜੇ ਕੰਮ ਹੈ ਫਿਰ?
ਆਹੋ, ਇਹ ਤੇ ਹੈਗਾ ਵਾ, ਉੱਥੇ ਜਾ ਕੇ ਪੜ੍ਹਾਈ ਵੀ ਤੇ ਕਰਨੀ ਪੈਣੀ ਹੈ ਨਾ। ਮੈਂ ਨਾਲੇ ਆਪਣੀ ਸਟੱਡੀ ਕੰਪਲੀਟ ਕਰ ਲਾਂਗੀ ਤੇ ਨਾਲ ਕੋਈ ਜੌਬ ਵੀ ਕਰ ਲਾਂਗੇ ਉੱਥੇ।
ਉਹ ਨਹੀਂ ਨਹੀਂ ਨਵਦੀਪ, ਤੂੰ ਕੁਝ ਨਹੀਂ ਕਰਨਾ, ਤੂੰ ਸਿਰਫ ਆਪਣੀ ਪੜ੍ਹਾਈ ਪੂਰੀ ਕਰਨੀ ਹੈ, ਕੰਮ ਮੈਂ ਕਰੀ ਜਾਣਾ ਵਾ।
ਲੈ ਦੱਸ, ਫੇਰ ਕੀ, ਦੋਵੇਂ ਜਣੇ ਰਲ ਮਿਲ ਕੇ ਕਰਾਂਗੇ ਤੇ।
ਕਿੰਨਾ ਕੁ ਕਰੇਂਗੀ? ਮੁੜ ਕੇ ਕੰਮ ਹੀ ਕਰਨਾ ਏ, ਸਗੋਂ ਜਿੰਨਾ ਪੜ੍ਹੇਂਗੀ ਵਧੀਆ ਏ।
ਉਹ ਜਿੰਨਾ ਟਾਈਮ ਪੜ੍ਹਾਈ ਦਾ ਲੱਗਣਾ ਓਨਾ ਹੀ ਲੱਗਣਾ ਵਾ। ਹੁਣ ਮੈਂ ਵੀ ਥੋੜੀ ਉੱਥੇ ਪੜ੍ਹੀ ਜਾਣਾ ਵਾ ਸਾਰਾ ਦਿਨ।
ਉਹ ਚੱਲ ਜਦੋਂ ਜਾਵਾਂਗੇ ਫਿਰ ਵੇਖ ਲਾਂਗੇ, ਐਵੇਂ ਇੱਥੇ ਸਕੀਮਾਂ ਲਾਈ ਜਾਂਦੇ ਆ।
ਵੀ ਪਹਿਲਾਂ ਸਲਾਹ ਕੀਤੀ ਚੰਗੀ ਹੁੰਦੀ ਹੈ ਨਾ। ਤੇ ਨਾਲੇ ਪਿੰਦਰ, ਮੇਰੀ ਨਾ ਫਰੈਂਡ ਮੈਨੂੰ ਦੱਸਦੀ ਸੀ ਕਿ ਉੱਥੇ ਦੋ ਤਿੰਨ ਦਿਨ ਹੀ ਕਾਲਜ ਜਾਣਾ ਪੈਂਦਾ ਹਫਤੇ ਦੇ ਵਿੱਚ, ਬਾਕੀ ਦਿਨ ਆਪਾਂ ਫ੍ਰੀ ਹੁੰਨੇ ਆ ਤੇ ਕੋਈ ਵੀ ਕੰਮ ਕਰ ਸਕਦੇ ਹਾਂ।
ਅੱਛਾ ਚੱਲ ਕੋਈ ਗੱਲ ਨਹੀਂ ਆ, ਵੇਖ ਲਾਂਗੇ ਜਿੱਦਾਂ ਜੇ ਤੂੰ ਆਨੀ ਆ ਕਰਨਾ ਤਾਂ ਕਰੀ ਜਾਈਂ ਕਿ ਨਹੀਂ। ਉਦਾਂ ਵਧੀਆ ਹੋ ਗਿਆ, ਜੇ ਤੂੰ ਕੱਲੀ ਜਾਂਦੀ ਨਾ ਤੈਨੂੰ ਉੱਥੇ ਕੱਲੀ ਨੂੰ ਕਰਨਾ ਪੈਣਾ ਸੀ ਤੇ ਸਾਨੂੰ ਇੱਥੋਂ ਫੀਸਾਂ ਪਾਉਣੀਆਂ ਪੈਣੀਆਂ ਸੀ।
ਹਾਂਜੀ, ਇਹ ਤੇ ਹੈਗਾ।
ਤੇ ਇੰਨਾ ਕੁ ਹੋਏ ਨਾ ਵੀ ਹੁਣ ਇੱਥੇ ਦੀ ਕੋਈ ਟੈਨਸ਼ਨ ਨਹੀਂ ਹੋਣੀ, ਇਹਨਾਂ ਚੱਲ ਮਗਰੋਂ ਮਾੜਾ ਮੋਟਾ ਸਾਰੀ ਜਾਣਾ ਵਾ, ਤਾਂ ਸਾਡੇ ਕੋਲ ਜਿੰਨਾ ਕੁ ਹੋਏਗਾ ਤੇ ਇੱਥੇ ਘਲਾਵਾਂਗੇ ਵੀ।
ਤੇ ਹੋਰ ਪਿੰਦਰ, ਇੰਨੇ ਪੈਸੇ ਲਾ ਕੇ ਘਲਾਉਣੇ ਇਹਨਾਂ ਨੇ, ਇਹ ਥੋੜੀ ਹੈ ਕਿ ਅਸੀਂ ਉੱਥੇ ਆਪ ਹੀ ਖਾਈ ਪੀ ਜਾਣਾ ਵਾ ਸਾਰਾ ਕੁਝ।
ਤੇ ਹੋਰ ਤੇ
ਪਤਾ ਤੇ ਲੱਗੇ ਹਾਂ ਵੀ ਸਾਡੇ ਨੌ ਪੁੱਤ ਬਾਹਰ ਗਏ ਨੇ ਤੇ ਉੱਥੇ ਜਾ ਕੇ ਕਮਾਈ ਕਰਨ ਦੇ ਆ।
ਤੇ ਬਾਕੀ ਇਹ ਵੀ ਜਿਹੜੇ ਤੂੰ ਵੀ ਸੁਪਨੇ ਸੋਚੇ ਆ ਨਾ, ਉਹ ਵੀ ਤੇਰੇ ਪੂਰੇ ਹੋਣਗੇ। ਇਹ ਨਹੀਂ ਆ ਵੀ ਕਮਾਈ ਕਰ ਕਰਕੇ ਇੱਧਰੇ ਘੱਲੀ ਜਾਣੀ ਹੈ, ਜੋ ਤੂੰ ਕਹੇਂਗੀ ਤੇਰੇ ਲਈ ਵੀ ਸਭ ਕੁਝ ਬਣੇਗਾ।
ਚਲੋ ਕੋਈ ਗੱਲ ਨਹੀਂ, ਅਸੀਂ ਖੁਸ਼ ਹੋ ਗਏ, ਸਾਡੇ ਮਾਂ ਪਿਓ ਖੁਸ਼ ਹੋ ਗਏ, ਇੱਕੋ ਗੱਲ ਹੀ ਹੈ।
ਸਹੀ ਗੱਲ ਆ। ਲੈ ਵੀ ਸਭ ਤੋਂ ਵੱਡੀ ਖੁਸ਼ੀ ਹੈ ਜੇ ਮਾਂ ਪਿਓ ਖੁਸ਼ ਹੋਣ ਤੇ।
ਹਾਂਜੀ।
ਖਾ ਮੰਮੀ ਦਾ ਹਾਲ ਇੰਨਾ ਨਹੀਂ ਆ ਵੀ ਸਵੇਰ ਦੇ ਗਏ ਆ ਉੱਥੇ ਪੈਲੀ 'ਚ ਲੱਗੇ ਆ ਤੇ ਮਗਰੋਂ ਪਾਣੀ ਧਾਣੀ ਪੁੱਛ ਆਵਾਂ। ਬੰਦਾ ਜਾ ਕੇ ਤੇ ਪੁੱਛ ਹੀ ਆਉਂਦਾ ਵਾ ਵੀ ਕਿਤੇ ਪਾਣੀ ਪੂਣੀ ਤੇ ਨਹੀਂ ਪੀਣਾ, ਤੇ ਲੱਸੀ ਬਣਾ ਕੇ ਲੈ ਜਾਂਦਾ ਵਾ। ਚੱਲ ਮੈਂ ਤੇ ਹੁਣ ਦੇ ਕੇ ਆਉਣੀ, ਮੈਂ ਤੇ ਘਰ ਵਾਲੀ ਆ ਉਹਦੀ, ਨਾਲੇ ਦੱਸਣੀ ਆ ਨਾ ਉਹਨੂੰ ਤੇ ਨਾ ਤੇ ਪਿੰਦਰ ਕੀ ਗੱਲਾਂ ਡਏ ਸੀ ਕਰਨ। ਇਹ ਤਾਂ ਭੋਲਾ ਪੰਛੀ ਬੈਠਾ ਰਹਿੰਦਾ ਬਣ ਕੇ, ਪੈਲੀਆਂ 'ਚ ਹੀ ਵੜਿਆ ਰਹਿੰਦਾ ਵਾ, ਇਹਨੂੰ ਹੈ ਹੀ ਨਹੀਂ ਕਿਤੇ।
ਜੱਟ ਮਰ ਗਏ ਕਮਾਈਆਂ ਕਰਦੇ ਨੀ ਲੱਛੀ ਤੇਰੇ ਬੰਦ ਨਾ ਬਣੇ, ਨੀ ਲੱਛੀ ਤੇਰੇ ਬੰਦ ਨਾ ਬਣੇ। ਉਹ ਬੱਲੇ,
ਜੱਟ ਨੇ ਰਹਿਣਾ ਇੱਥੇ ਮਿੱਟੀ 'ਚ ਮਿੱਟੀ ਹੁੰਦਾ ਈ, ਠੀਕ ਆ? ਤੇ ਬਾਕੀਆਂ ਲੈਣਾ ਲੁੱਟ ਪੁੱਟ ਕੇ ਸਭ ਕੁਛ ਹੀ।
ਉਹ ਕੀ ਗੱਲ ਆ, ਤੂੰ ਤੇ ਤੱਤੀ ਬੜੀ ਆ, ਉੱਤੋਂ ਗਰਮੀ ਬੜੀ ਆ, ਮੋਟਰ ਵੈਸੇ ਨੀ ਚੱਲਣ ਦੀ ਤੇ ਮੈਨੂੰ ਤੇ ਲੱਗੀ ਆ ਤੇ ਤੂੰ ਹੁੰਦਾ ਪਾਣੀ ਨਾ ਮੈਨੂੰ ਪੁੱਛੀ।
ਤੱਤੀ ਨਾ ਹੋਵਾ ਤੇ ਹੋਰ ਕੀ ਹੋਵਾਂ? ਪਾਣੀ ਪੁੱਛਣ ਆਈ ਹਾਂ, ਠੀਕ ਆ ਨਾ? ਮੈਂ ਤੇ ਆਉਣ ਲੱਗੀ ਤਾਂ ਨਵ ਹੁਣਾਂ ਦੇ ਗੱਲਾਂ ਸੁਣ ਲਈਆਂ ਸੀਗੀਆਂ।
ਕੀ ਗੱਲਾਂ ਸੁਣ ਲਈਆਂ ਈ?
ਅੱਗੇ ਤਾਂ ਸੁਣਿਆ ਸੀ ਵੀ ਕੱਲੀ ਨਵ ਚੱਲੀ ਆ, ਹੁਣ ਪਿੰਦਰ ਵੀ ਨਾਲ ਹੀ ਚੱਲਿਆ ਜੇ।
ਵਧੀਆ ਗੱਲ ਆ, ਪਿੰਦਰ ਨਾਲ ਚੱਲਿਆ ਵਾ ਤੇ।
ਨਾ ਚੱਲੇ ਤੇ ਤੁਸੀਂ ਮਿੱਟੀ 'ਚ ਮਿੱਟੀ ਹੁੰਦੇ ਰਹਿਣਾ ਵਾ, ਅਗਲੇ ਜਾ ਕੇ ਉੱਥੇ ਪੱਕੇ ਹੋ ਜਾਣਾ ਵਾ।
ਯਾਰ ਮੇਰੀ ਗੱਲ ਸੁਣ, ਇਹ ਤਾਂ ਸਗੋਂ ਵਧੀਆ ਗੱਲ ਵਾ, ਪੱਕੇ ਹੋ ਜਾਣਗੇ ਤੇ ਘਰ ਨੂੰ ਘਲਾਉਣਾ ਉਹਨਾਂ ਨੇ।
ਕੀ ਘਰ ਨੂੰ ਘਲਾਉਣਾ ਵਾ? ਅਗਲੇ ਨੇ ਆਪਣਾ ਸੋਚਣਾ ਕਿ ਸਾਡੇ ਬਾਰੇ ਸੋਚਣਾ ਮੁੜ ਕੇ?
ਲੈ ਭਰਾ ਤੇ ਮੇਰਾ ਹੀ ਆਓ ਤੇ ਮੈਨੂੰ ਖੁਸ਼ੀ ਨਹੀਂ ਕਿ ਉਹ ਸੱਟ ਹੋਵੇ ਬਾਹਰ ਤੇ।
ਨਹੀਂ, ਤੁਸੀਂ ਤਾਂ ਖੁਸ਼ੀਆਂ ਮਨਾਉਂਦੇ ਰਹਿ ਜਾਣਾ ਵਾ। ਚੰਗਾ
ਉਹ ਪਾਵੇ ਲੱਸੀ ਲਿਆਈਆਂ ਤੇ ਸੰਗ ਸੁੱਕਾ ਅੱਗੇ ਮੇਰਾ, ਆਵਾਜ਼ਾਂ ਮਾਰ ਮਾਰ ਗਲਾ ਬਹਿ ਗਿਆ ਵਾ, ਆਵਾਜ਼ ਨਹੀਂ ਸੁਣਦਾ ਕੋਈ।
ਸੰਗ ਹੀ ਸੁੱਕੇ ਰਹਿੰਦੇ ਤੁਹਾਡੇ ਤੇ।
ਜੇ ਆ ਗਈ ਨਾ ਪਿਆਰ ਤੇ ਮੈਨੂੰ ਹੋਰ ਗੱਲਾਂ ਸੁਣਾਉਂਦਾ ਪਈ।
ਆਵਾਜ਼ ਇਹ ਤੁਹਾਡੀ ਮਾਂ ਨੂੰ ਤੇ ਫਿਕਰ ਨਹੀਂ ਵੀ ਦੋ ਮੁੰਡੇ ਆਪ ਨੂੰ ਪਾਣੀ ਪੂਣੀ ਪੁੱਛਾਂ ਵਾ। ਮੈਂ ਮੈਂ ਹੀ ਆਈ ਆ ਨਾ।
ਹੋਰ ਕੀ ਕੀ ਗੱਲ ਹੋਈ ਮੈਨੂੰ ਉਹ ਦੱਸ ਹੁਣ, ਹੌਸਲੇ ਨਾਲ ਦੱਸੀ।
ਹੌਸਲੇ ਨਾਲ ਕੀ ਦੱਸਾਂ?
ਹਾਂ
ਨਹੀਂ, ਅੱਗੇ ਉਹਨੇ ਕੱਲੀ ਨਵ ਨੇ ਜਾਣਾ ਸੀਗਾ ਤੇ ਪੰਦਰਾਂ ਲੱਖ ਲੱਗਣਾ ਸੀ, ਹੁਣ ਦੋਵਾਂ ਨੇ ਜਾਣਾ ਤੇ ਡਬਲ ਹੀ ਲੱਗਣੇ।
ਆਹੋ, ਹਾਂ, ਤੇ ਫੇਰ ਕਿਉਂ ਡਬਲ ਲੱਗਣੇ ਤੇ ਆਪੇ ਕਰਨਗੇ ਕਿਤੇ ਨਾ ਕਿਤੇ।
ਵੇਖ ਨੀ, ਬੰਦੇ ਦਾ ਦਿਮਾਗ ਤੇ ਹੈ ਹੀ ਨਹੀਂਗਾ। ਤੇ ਪੱਚੀ ਛੱਬੀ ਲੱਖ ਲਾ ਕੇ ਜਾਣਗੇ ਤੇ ਪੈ ਗਈ ਨੀ ਘਰ ਨੂੰ ਤੂੰ ਹੈ? ਜੇ ਏਡੇ ਚੰਗੇ ਤੁਹਾਡੇ ਮਾਂ ਪਿਓ, ਫਿਰ ਦੋਵਾਂ ਮੁੰਡਿਆਂ ਨੂੰ ਬਰਾਬਰ ਸਮਝਣ ਹਾਂ, ਕਰਾਉਣ ਹਾਂ ਪੱਚੀ ਲੱਖ ਤੁਹਾਡੇ ਵੀ ਬੈਂਕ 'ਚ ਜਮਾ ਤੇ ਸਾਂਭਣ ਆਪਣੀ ਜ਼ਮੀਨ। ਤੂੰ ਵੀ ਕਿਤੇ ਬਾਹਰ ਅੰਦਰ ਜਾਵੇਂ, ਉਹ ਭਾਈ ਮੇਰੇ ਵੱਲੋਂ ਮੁੜ ਕੇ ਕੈਨੇਡਾ ਤੋਂ ਗਾਂਹ ਚੱਲ ਜਾਣ, ਕਿਤੇ ਜਿੱਥੇ ਮਰਜ਼ੀ ਜਾਣ, ਮੈਨੂੰ ਉਹਨਾਂ ਨਾਲ ਕੋਈ ਨਹੀਂ, ਠੀਕ ਆ ਨਾ? ਹੱਦ ਹੋ ਗਈ ਤੁਹਾਡੇ ਸਾਰੇ ਟੱਬਰ ਵਾਲੀ, ਜੋ ਵੀ ਆ ਖਿੱਚ ਧੂ ਕੇ ਲਾ ਦੋ ਉਹਨਾਂ ਤੇ। ਮੁੜ ਕੇ ਸਾਨੂੰ ਮਗਰ ਬਚਣਾ ਕੀ ਆ?
ਓਏ ਆਹ ਪੈਲੀਆਂ ਕਿੰਨਾਂ ਦੀਆਂ ਵਾ? ਇਹ ਸਾਡੀਆਂ ਹੀ ਆ ਇਹ।
ਤੇ ਪੈਲੀਆਂ ਤੇ ਚੁੱਕ ਕੇ ਲਾਉਣੇ ਉਹਨਾਂ ਤੇ ਕਿ ਘਰ ਰੱਖੇ ਆ ਸਾਂਭ ਕੇ?
ਹੱਦ ਹੋ ਗਈ ਹੈ ਤੁਹਾਡੇ ਵਾਲੀ। ਹੁਣ ਤਾਂ ਦਿਮਾਗ ਤੋਂ ਕੰਮ ਲੈ ਲਾ ਬੰਦਿਆ ਤੂੰ।
ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ, ਤੇਰੀ ਸੁਣਾ ਕਿ ਉਹਨਾਂ ਦੀ ਸੁਣਾ?
ਮੇਰੀ ਸੁਣ ਲਾ, ਆਪਣੇ ਬਾਰੇ ਵੀ ਸੋਚ ਲਾ। ਕੱਲ ਨੂੰ ਆਪਣੇ ਵੀ ਨਿਆਣੇ ਨੂਣੇ ਹੋਣੇ ਆ ਤੇ ਉਹਨਾਂ ਬਾਰੇ ਕੁਛ ਨੀ ਸੋਚਣਾ।
ਚੱਲ ਕੋਈ ਨਹੀਂ, ਤੇਰੀ ਮੈਂ ਸੁਣ ਲਈ ਆ, ਹੁਣ ਮੈਂ ਜਾ ਕੇ ਉਹਨਾਂ ਦੀ ਵੀ ਸੁਣ ਲੈਣਾ ਵਾ।
ਸੁਣ ਲਈ ਜਾ ਕੇ।
ਆਹੋ।
ਆਹੋ, ਉਹਨਾਂ ਨੇ ਪੜਨਾ ਫਿਰ ਮਾਤੇ ਪੜਦਾ। ਮੇਰੇ ਵਾਸਤੇ ਕੁੜੀਆਂ ਕੱਢਣੀਆਂ ਆਉਂਦੀਆਂ ਤੈਨੂੰ। ਅਜੇ ਵੀ ਸਮਝ ਆ ਮੇਰੀ ਗੱਲ। ਜਦੋਂ ਤੇਰੇ ਭਰਾ ਭਰਜਾਈ ਆਏ ਨਾ ਵੀਹ ਸਾਲ ਬਾਅਦ, ਉਹਨਾਂ ਨੇ ਕਹਿਣਾ ਵੀ ਪੈਲੀ ਵੇਚਣੀ ਅਸੀਂ, ਤੇ ਤੇਰੀ ਪਹਿਲ ਅਜੇ ਲੈਣੀ ਆ, ਤੇ ਮੁੜ ਕੇ ਤੇਰੇ ਕੋਲ ਨਾ ਫੁੱਟੀ ਕੋੜੀ ਨਹੀਂ ਹੋਣੀ ਪੈਲੀ ਲੈਣ ਜੋਗੀ।
ਉਹ ਮੇਰੀ ਗੱਲ ਸੁਣ, ਜਰਾ ਮੇਰਾ ਦਿਮਾਗ ਨਾ ਖਰਾਬ ਕਰ, ਬੱਤੀ ਅੱਗੇ ਨਹੀਂ ਗਈ ਆਉਂਦੀ, ਜਾ ਤੇ ਮੰਮੀ ਨੂੰ ਖੜਿਆ ਕਰ।
ਤੇਰਾ ਤੇ ਦਿਮਾਗ ਖਰਾਬ ਹੋਣਾ, ਮੈਂ ਤਾਂ ਤੁਹਾਨੂੰ ਕਹਿਣੀ ਚੱਜ ਦਾ ਕੁਛ।
ਆਹੋ।
ਉਹੀ ਚੰਗੇ ਲੱਗਦੇ ਆ।
ਵੀਹਾਂ ਵੀਹਾਂ ਸਾਲਾਂ ਦੀਆਂ ਗੱਲਾਂ ਹੁਣੇ ਦੱਸਣ ਡਈ ਆ, ਉਦੋਂ ਨੂੰ ਕੀ ਪਤਾ ਕਰੇਗਾ ਇਹਦੀ ਪਰਜਾ ਹੋਣੀ ਆ, ਕਿੰਨ ਜੀਣਾ ਕਿੰਨ ਮਰਨਾ। ਆਹ ਆ ਮੈਂ ਟੈਨਸ਼ਨ ਨਾ ਲੈਂਦੇ ਰਹੋ ਉੱਥੇ।
ਹੱਦ ਹੋ ਗਈ ਆ। ਕੋਸ਼ਿਸ਼ ਕਰਦੀ ਆ ਕਿ ਇਹਦੇ ਖਾਨੇ 'ਚ ਕੁਛ ਪਾਵਾਂ, ਪਰ ਇਹ ਸੁਣਦਾ ਕਿੱਥੇ ਆ ਮੇਰੀ। ਕੋਈ ਨੀ, ਮੇਰਾ ਨਾਂ ਵੀ ਸ਼ਰਨ ਆ, ਜਾਣ ਇਹਨਾਂ ਨੂੰ ਮੈਂ ਵੀ ਨੀ ਦਿੰਦੀ ਏਡੇ ਸੌਖੇ। ਜਾ ਕੇ ਵਿਖਾਉਣ ਹੈ ਵੀ। ਹੱਦ ਹੋਈ ਪਈ ਇਹਨਾਂ ਸਾਰਿਆਂ ਵਾਲੀ।
ਚੱਲ ਕੱਪੜੇ ਪ੍ਰੈਸ ਕਰ ਲੈਣੀ ਆ। ਕਿਤੇ ਜਾਣਾ ਹੋਏ ਬੱਤੀ ਨਹੀਂ ਆਉਂਦੀ। ਫੋਨ, ਮੰਮੀ ਦਾ ਫੋਨ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਕਰਨ ਡਈ ਆ?
ਕੁਝ ਨਹੀਂ ਮੰਮੀ, ਕਰਨਾ ਕੀ ਹੈ, ਘਰ ਦਾ ਸਾਰਾ ਕੰਮ ਨਿਬੇੜ ਕੇ ਤੇ ਮੈਂ ਕੱਪੜੇ ਪ੍ਰੈਸ ਕਰ ਲੈਣੀ ਆ। ਕਦੇ ਜਦੋਂ ਕਿਤੇ ਜਾਣਾ ਹੋਏ ਤੇ ਬੱਤੀ ਨਹੀਂ ਆਉਂਦੀ ਹੁੰਦੀ।
ਹਾਲ ਤਾਂ ਤੇਰੀ ਪੁੱਤ ਠੀਕ ਤੇ ਲਵ ਦੀ ਸੁਣਾ।
ਉਹ ਵੀ ਮੰਮੀ ਠੀਕ ਠਾਕ, ਤੁਸੀਂ ਸੁਣਾਓ ਭਾਬੀ ਹੁਣਾਂ ਦੀ, ਵੀਰ ਜੀ ਹੁਣੀ ਠੀਕ ਠਾਕ?
ਸਾਰੇ ਠੀਕ ਠਾਕ, ਰਾਜੀ ਬਾਜੀ। ਮੈਂ ਮੈਂ ਆਪਣੀ ਧੀ ਨੂੰ ਫੋਨ ਲਾਵਾਂ।
ਸ਼ੁਕਰ ਆ ਮੰਮੀ ਤੁਹਾਨੂੰ ਵੀ ਧੀ ਦਾ ਚੇਤਾ ਆਇਆ। ਮੈਂ ਤਾਂ ਅੱਗੇ ਕਹਿਣ ਡਈ ਆ, ਨਵਾਂ ਵਿੱਚ ਰਹਿ ਕੇ ਲੱਗਦਾ ਧੀ ਨੂੰ ਭੁੱਲ ਹੀ ਗਏ।
ਐ ਕਦੇ ਧੀਆਂ ਨੂੰ ਵੀ ਭੁੱਲਿਆ ਜਾਂਦਾ? ਤੂੰ ਤਾਂ ਨਾ ਨਿਆਣਿਆਂ ਵਾਲੀਆਂ ਗੱਲਾਂ ਕਰਨੀ ਆ।
ਉਹ ਮੰਮੀ ਛੱਡੋ ਪਰਾਂ।
ਉਹ ਮੰਮੀ ਛੱਡੋ ਪਰਾਂ ਨਾ। ਭਾਬੀ ਕੀ ਕਰਨ ਡੇ ਜੀ?
ਪੁੱਤ ਕੁਛ ਨੀ, ਕੰਮ ਕਾਰ ਕਰਕੇ ਨਾ ਤੇ ਬੈਠੀਆਂ ਹੀ ਆ ਪੱਖਾ ਲਾ ਕੇ, ਬੱਤੀ ਆਉਣ ਨੀ ਡਈ ਹੈ।
ਠੀਕ ਜੇ, ਉਹ ਮੌਸਮ ਜਿਹਾ ਖਰਾਬ ਹੋਇਆ ਨਾ, ਉਹਦੇ ਕਰਕੇ ਆ, ਬੱਤੀ
ਗਾ-
ਅੱਧੀ ਤਾਂ ਬੰਦ ਹੋਣੀ ਆ।
ਤਾਂ ਬੰਦ ਹੋਣੀ ਆ।
ਪੁੱਤ ਮੈਂ ਤੈਨੂੰ ਫੋਨ ਲਾਇਆ ਵਾ, ਉਹ ਮੇਰੀ ਗੱਲ ਸੁਣ।
ਦੱਸੋ ਮੰਮੀ।
ਮੈਂ ਕਿਹਾ ਇਹ ਗਏ ਸੀ ਏਜੰਟ ਵੱਲ ਤੇ ਉਹ ਗਏ ਸੀ ਤੇਰੀ ਭਾਬੀ ਦਾ ਕੱਲੀ ਦਾ ਹੀ ਕਰਾਉਣ, ਤੇ ਏਜੰਟ ਨੇ ਅੱਗੋਂ ਕਹਿ ਦਿੱਤਾ ਵੀ ਤੇਰੇ ਵੀਰ ਦਾ ਵੀ ਬਣ ਸਕਦਾ ਨਾਲ ਹੀ।
ਹਾਂਜੀ।
ਵੀਰ ਦਾ ਵੀ ਕੰਮ ਬਣ ਗਿਆ?
ਵੀਰ ਦਾ ਵੀ ਕੰਮ ਬਣ ਗਿਆ।
ਆਂਦੇ ਇਕੱਠੇ ਹੋ ਜਾਣਗੇ।
ਇਹ ਤਾਂ ਮੰਮੀ ਬਹੁਤ ਹੀ ਵਧੀਆ ਹੋ ਗਿਆ ਵਾ, ਸਾਡਾ ਵੀਰ ਵੀ ਚੱਲ ਜਾਏਗਾ ਨਾਲੇ ਹੀ।
ਤੇ ਕੰਮ ਇੱਕ ਹੋਰ ਵੀ ਹੈਗਾ ਨਾ।
ਦੱਸੋ ਮੰਮੀ,
ਦੱਸੋ ਮੰਮੀ,
ਮੈਂ
ਹੁਕਮ ਕਰੋ ਤੁਸੀਂ।
ਹੁਕਮ ਕਰੋ ਤੁਸੀਂ।
ਮੈਂ ਕਿਹਾ ਤਿੰਨ ਚਾਰ ਲੱਖ ਰੁਪਈਆ ਹੱਥਾਂ 'ਚ ਰੱਖੀ, ਅਸੀਂ ਪੈਸੇ ਸ਼ੋਅ ਹੀ ਕਰਨੇ ਆ, ਜਦੋਂ ਉਹ ਚੱਲ ਗਿਆ ਉਦੋਂ ਤੁਹਾਨੂੰ ਅਸੀਂ ਤੁਹਾਡੇ ਵਾਪਸ ਦੇ ਦਾਂਗੇ।
ਮੰਮੀ, ਆਹ ਕਿੱਦਾਂ ਦੀ ਗੱਲ ਕਰਨ ਦੇ ਹੋ? ਮੈਂ ਨੀ ਜੀ ਕਹਿਣਾ ਕੁਣਾ ਹੈਗਾ ਵੀ ਸਾਨੂੰ ਪੈਸੇ ਚਾਹੀਦੇ ਆ। ਨਾਲੇ ਨਵੀਂ ਨਵੀਂ ਰਿਸ਼ਤੇਦਾਰੀ ਆ, ਅਗਲੇ ਕੀ ਕਹਿਣਗੇ ਵੀ ਸਭ ਕੁਝ ਇਹਨਾਂ ਕੋਲ ਹੈਗਾ ਵਾ ਤੇ ਤਾਂ ਵੀ ਇਹ ਮੰਗਦੇ ਫਿਰਦੇ ਆ।
ਤੇ ਪੋਤੇ, ਆਪਾਂ ਕਿਹੜੇ ਤੁਹਾਡੇ ਪੱਕੇ ਰੱਖ ਲੈਣੇ ਆ, ਦੋ ਚਾਰ ਮਹੀਨੇ ਪੰਜ ਛੇ ਮਹੀਨੇ ਵਰਤ ਵੀ ਲਵਾਂਗੇ, ਖਾਤੇ 'ਚ ਹੀ ਰਹਿਣੇ ਆ, ਖਰਚਣੇ ਨਹੀਂਗੇ।
ਉਹ ਮੰਮੀ, ਭਲਾ ਖਾਤੇ 'ਚ ਰਹਿਣੇ ਆ, ਮੰਗੇ ਤੇ ਜਾਣੇ ਆ ਨਾ। ਭਾਵੇਂ ਤੁਸੀਂ ਵਰਤੋ ਨਾ ਵਰਤੋ, ਉਹਨਾਂ ਕੋਲ ਤਾਂ ਆਪਾਂ ਲੈ ਹੀ ਲੈਣੇ ਆ ਨਾ। ਮੈਂ ਨੀ ਜੀ ਕਹਿਣਾ ਕੁਣਾ ਹੈਗਾ ਜੀ।
ਚੱਲ ਭੈਣਾ, ਨਾ ਦਈ ਤੂੰ।
ਤੇ ਨਾਲੇ ਮੇਰੀ ਹੋਰ ਗੱਲ ਸੁਣ ਲਓ, ਮੈਨੂੰ ਜਿਹੜੀ ਤੁਸੀਂ ਆਂਦੇ ਮੁੰਦਰੀ ਦੇਣੀ ਉਹ ਦਿੱਤੀ ਨੀ ਆ।
ਤੇ ਮੈਂ ਤੈਨੂੰ ਕਿਹੜੀ ਨਾ ਕੀਤੀ ਹੈ?
ਤੇ ਦਿੱਤੀ ਕਿਹੜੀ ਸੀ ਜੇ ਨਾ ਨਹੀਂ ਕੀਤੀ ਤੇ?
ਕੋਈ ਨੀ, ਜਿੱਦਣ ਆਏਗੀ ਨਾ ਮੈਂ ਤੈਨੂੰ ਦੇ ਦਾਂਗੀ। ਕਿਤੇ ਤੈਨੂੰ ਥੋੜਾ ਚੇਤਾ ਭੁੱਲਣਾ ਵਾ ਕਿ ਆਹ ਚੀਜ਼ ਮੇਰੀ ਮਾਂ ਨੇ ਹਾਂ ਕੀਤੀ ਆ ਤੇ ਭਲਾ ਮੈਨੂੰ ਚੇਤਾ ਭੁੱਲ ਜੇ। ਕੋਈ ਗੱਲ ਨੀ, ਦੇ ਦਾਂਗੀ, ਤੂੰ ਫਿਕਰ ਨਾ ਕਰ।
ਚਲੋ ਕੋਈ ਗੱਲ ਨਹੀਂ। ਤੇ ਮੰਮੀ ਚੱਲ ਗੁੱਸਾ ਵੀ ਨਾ ਕਰਿਓ, ਮੈਂ ਏਦਾਂ ਕਰਾਂਗੀ, ਤੁਹਾਡਾ ਨਾਂ ਨਹੀਂ ਲੈਂਦੀ ਤੇ ਮੈਂ ਆਪਣੇ ਤੌਰ ਤੇ ਕਹਾਂਗੀ ਵੀ ਅਸੀਂ ਉਹਨਾਂ ਦੀ ਮਦਦ ਕਰੀਏ।
ਚੱਲ ਪੁੱਤ, ਤੂੰ ਸਾਡਾ ਵੀ ਲੱਲੇਂਗੀ ਨਾ ਨਾ ਤਾਂ ਵੀ ਕੋਈ ਨਹੀਂ, ਲਵ ਨਹੀਂ ਏਦਾਂ ਦਾ ਹੈਗਾ।
ਮੰਮੀ, ਫੇਰ ਵੀ ਜਵਾਈ ਜਵਾਈ ਹੁੰਦੇ ਆ।
ਚੱਲ ਕੋਈ ਗੱਲ ਨੀ, ਜਿੱਦਾਂ ਤੈਨੂੰ ਸਹੀ ਲੱਗਦਾ ਨਾ ਵੇਖ ਲਈ, ਨਹੀਂ ਤੇ ਮੈਂ ਕੋਈ ਨੀ ਤੇਰੇ ਮਾਮੇ ਨੂੰ ਪੁੱਛ ਲਾਂਗੀ।
ਨਹੀਂ ਮੰਮੀ, ਕੋਈ ਗੱਲ ਨਹੀਂ, ਤੁਸੀਂ ਮੇਰਾ ਇੰਨਾ ਦੁੱਖ ਸੁੱਖ 'ਚ ਸਾਥ ਦਿੰਦੇ ਹੋ ਤੇ ਮੈਂ ਵੀ ਦਾਂਗੀ।
ਤਾਂ ਤੇ ਜੇ ਪਹਿਲਾਂ ਹੀ ਹਾਂ ਕਰ ਦਿੰਦੀ।
ਉਹ ਮੰਮੀ, ਮੇਰੇ ਵੀ ਨਾ ਦਿਮਾਗ ਨੂੰ ਪਤਾ ਨਹੀਂ ਕੀ ਹੋ ਜਾਂਦਾ ਵਾ। ਤੇ ਕੋਈ ਗੱਲ ਨੀ, ਮੈਂ ਹਾਂ ਕਰ ਹੀ ਦਿੱਤੀ ਹੈ। ਜੇ ਮੈਂ ਹਾਂ ਕੀਤੀ ਹੈ ਤੇ ਮੈਂ ਤੁਹਾਨੂੰ ਦਊਂਗੀ, ਤੇ ਪਰ ਇਹ ਮੈਂ ਇਹ ਨਹੀਂ ਮੈਂ ਕਹਿਣਾ ਹੈਗਾ ਵੀ ਮੰਮੀ ਹੁਣੀ ਪੈਸੇ ਮੰਗਦੇ ਆ। ਮੈਂ ਆਪੇ ਕਹਾਂਗੀ ਵੀ ਅਸੀਂ ਮਦਦ ਕਰਨੀ ਉਹਨਾਂ ਦੀ।
ਚੱਲ ਜਿੱਦਾਂ ਤੈਨੂੰ ਠੀਕ ਲੱਗਦਾ ਉਦਾਂ ਕਰ ਲਈ। ਚੱਲ ਚੰਗਾ ਪੁੱਤ, ਮੈਂ ਵੇਖਾਂ ਬੈਲ ਵੱਜਣ ਦੀ, ਕੋਈ ਆਇਆ ਲੱਗਦਾ ਘਰ।
ਚਲੋ ਠੀਕ ਆ, ਚੰਗਾ ਮੰਮੀ।
ਚੰਗਾ ਪੁੱਤ ਚੰਗਾ, ਆਪਣਾ ਧਿਆਨ ਰੱਖੀ।
ਚੰਗਾ ਮੰਮੀ, ਚੰਗਾ।
ਚੰਗਾ ਮੇਰੀ ਧੀ। ਕੁਛ ਨੀ ਹਾਲ ਇਹ ਕੁੜੀ ਦਾ ਵੀ, ਝੱਟ ਹੀ ਨਿੱਕੇ ਹਥਿਆਰਾਂ ਤੇ ਆ ਜਾਂਦੀ ਹੈ।
ਮਾਵਾਂ ਨੂੰ ਜਿੱਦਾਂ ਮਰਜ਼ੀ ਨਾ ਧੀਆਂ ਦੀ ਫਿਕਰ ਰਹਿੰਦੀ ਆ।
ਉਹ ਕੀ ਕੱਲੀ ਬੁੜਬੜਾਈ ਜਾਣ ਡਈ ਆ? ਤੇ ਨਾਲੇ ਫੋਨ ਕੀਤਾ ਆਇਆ ਗੁਰਲੀਨ, ਬੜੀ ਉੱਚੀ ਬੋਲਣ ਡਈ ਆ।
ਫੋਨ ਕਿਹਦਾ ਆਉਣਾ ਸੀ? ਮੇਰੀ ਸਹੇਲੀ ਦਾ ਆਉਣ ਡਿਆ ਸੀ, ਐਵੇਂ ਸਿਰ ਜਿਹਾ ਖਾਣ ਡਈ ਸੀ।
ਸਹੇਲੀ ਜਾਦੀ ਵਾਵਾ ਤੇਰੇ ਨੂੰ ਲੜਾਕੀ ਜੀ ਲੱਗਣ ਡਈ।
ਅੱਛਾ, ਮੈਂ ਲੜਾਕੀ ਆ ਫਿਰ?
ਉਹ ਨਹੀਂ, ਮਜ਼ਾਕ ਕਰਨ ਡਿਆ ਵਾਂ। ਤੇ ਕਿਹਦਾ ਸੀ ਫੋਨ?
ਤੁਹਾਨੂੰ ਦੱਸਣ ਤੇ ਡਈ ਸੀ ਸਹੇਲੀ ਦਾ, ਤੇ ਸੱਚ ਮੈਨੂੰ ਚੇਤਾ ਆਇਆ ਵਾ, ਮੰਮੀ ਹੁਣਾਂ ਦਾ ਵੀ ਫੋਨ ਆਇਆ ਸੀ ਮੈਨੂੰ ਸਵੇਰੇ।
ਤੇ ਕਿੱਦਾਂ ਮੰਮੀ ਹੋਣੀ, ਠੀਕ ਠਾਕ ਨੇ?
ਹਾਂਜੀ, ਉਹ ਤੇ ਠੀਕ ਠਾਕ ਵਾ, ਨਾਲੇ ਇੱਕ ਖੁਸ਼ਖਬਰੀ ਆ।
ਸੁਣਾਓ, ਖੁਸ਼ਖਬਰੀ ਕਿਹੜੀ ਹੈ?
ਅੱਗੇ ਤੇ ਭਾਬੀ ਕੱਲੀ ਨੇ ਜਾਣਾ ਸੀ ਨਾ, ਹੁਣ ਵੀਰ ਨੇ ਵੀ ਨਾਲ ਜਾਣਾ ਜੇ।
ਆਹੋ। ਲੈ ਗੁਰਲੀਨ, ਤੁਹਾਡੀਆਂ ਲੱਗ ਗਈਆਂ ਮੌਜਾਂ ਹੈ, ਮੰਮੀ ਡੈਡੀ ਪੂਰੇ ਖੁਸ਼ ਹੋਣੇ ਆ।
ਹੋਰ ਬੜੇ ਖੁਸ਼ ਆ।
ਉਹ ਚੱਲ ਚੰਗਾ ਵਾ, ਪਿੰਦਰ ਵੀ ਬੀਬਾ ਹੈ ਮੁੰਡਾ, ਦੋਵੇਂ ਜਾਣੇ ਜੀ ਚੱਲ ਜਾਣਗੇ ਤੇ ਜਾ ਕੇ ਯਾਰ ਮਨ ਆਪਣਾ ਕੰਮ ਧੰਦਾ ਕਰਨਗੇ।
ਚਲੋ ਉਹ ਤੇ ਗੱਲ ਤੁਹਾਡੀ ਸਹੀ ਆ, ਤੇ ਮੈਂ ਕੀ ਕਹਿਣ ਡਈ ਹਾਂ ਵੀ ਪਿੰਦਰ ਦੇ ਵਿਆਹ ਤੇ ਵੀ ਖਰਚਾ ਹੋਇਆ ਸੀ।
ਹੂੰ ਆਹੋ।
ਤੇ ਚਲੋ ਉਹ ਤੇ ਭਾਵੇਂ ਹਿਸਾਬ ਦਾ ਹੀ ਕੀਤਾ ਸੀ, ਕੁੜੀ ਦੇ ਮੂੰਹ ਨੂੰ ਕੀਤਾ ਸੀ ਵਿਆਹ, ਤੇ ਚਲੋ ਚੰਗੇ ਬੈਂਡ ਆਏ ਆ।
ਉਹ ਤੇ ਗੁਰਲੀਨ ਕਰਨਾ ਹੀ ਪੈਂਦਾ, ਵਿਆਹ ਸ਼ਾਦੀਆਂ ਤੈਨੂੰ ਪਤਾ ਖਰਚੇ ਤੇ ਹੋਣੇ ਹੁੰਦੇ ਆ।
ਸੋਹਣਾ ਸੋਹਣਾ ਬਣਾਇਆ ਸੀ ਤੇ ਬੜੇ ਖਰਚੇ ਗਏ ਪੈਸੇ, ਤੇ ਮੈਂ ਕਹਿਣ ਡਈ ਆ ਵੀ ਆਪਾਂ ਨਾ ਨਾ ਉਹਨਾਂ ਦੀ ਮਦਦ ਕਰੀਏ। ਤੁਹਾਨੂੰ ਪਤਾ ਵਾ ਵੀ ਸਾਰੀ ਪੈਸੇ ਦੀ ਖੇਡ ਆ, ਤੇ ਮੈਂ ਕਹਿਣ ਡਈ ਆ ਵੀ ਚਲ ਉਹਨਾਂ ਨੂੰ ਦਾਂਗੇ ਦੋ ਚਾਰ ਲੱਖ ਰੁਪਈਆ।
ਗੁਰਲੀਨ, ਗੱਲ ਤੇ ਤੇਰੀ ਬਿਲਕੁਲ ਠੀਕ ਆ। ਭੈਣ ਭਰਾ ਜਿਹੜਾ ਇੱਕ ਦੂਜੇ ਦੀ ਮਦਦ ਲਈ ਬਣਿਆ ਹੁੰਦਾ ਵਾ ਤੇ ਇਹੋ ਜਿਹੇ ਮੌਕੇ ਤੇ ਕਰਨੀ ਵੀ ਚਾਹੀਦੀ ਆ। ਪਰ ਤੂੰ ਚੰਗੀ ਤਰ੍ਹਾਂ ਜਾਣਦੀ ਆ ਵੀ ਪਿਛਲੇ ਮਹੀਨੇ ਮਾਸੀ ਦੇ ਮੁੰਡੇ ਨੇ ਗੱਡੀ ਕਢਾਈ ਸੀ ਤੇ ਉਹਨੇ ਵੀ ਚਾਰ ਲੱਖ ਜਿਹੜੀ ਮਦਦ ਲਈ ਆ, ਤੇ ਫਿਰ ਪੈਰ ਤੇ ਤੈਨੂੰ ਪਤਾ ਪੈਸੇ ਤੇ ਪੈਸੇ ਹੀ ਆ ਨਾ, ਕਿਹੜੇ ਰੁੱਖਾਂ ਨਾਲ ਪੱਤੇ ਲੱਗੇ ਆ।
ਅੱਛਾ, ਆਹ ਗੱਲ ਆ। ਜਦੋਂ ਤੁਹਾਡੀ ਮਾਸੀ ਦੇ ਮੁੰਡੇ ਨੇ ਪੈਸੇ ਮੰਗੇ ਸੀ ਉਦੋਂ ਤਾਂ ਤੁਸੀਂ ਦੇ ਤੇ ਸੀ, ਜਦੋਂ ਮੇਰੇ ਪੇਕਿਆਂ ਦੀ ਗੱਲ ਆਈ ਹੈ ਤਾਂ ਹੁਣ ਤੁਸੀਂ ਸਾਫ਼ ਹੀ ਮੁੱਕਰ ਗਏ ਹੋ।
ਉਹ ਗੁਰਲੀਨ, ਮੈਂ ਨਾ ਨਹੀਂ ਕਰਨ ਡਿਆ ਹੈਗਾ। ਜੇ ਮਾਸੀ ਦਾ ਮੁੰਡਾ ਜ਼ਰੂਰੀ ਸੀ ਤੇ ਮੰਮੀ ਡੈਡੀ ਹੁਣੀ ਵੀ ਹੋਣੇ ਹੀ ਆ, ਮੈਂ ਇਹ ਨਹੀਂ ਗੱਲ ਕਹਿਣ ਡਿਆ। ਪਰ
ਉਹਨਾਂ ਨੇ ਕਿੰਨੀ ਵਾਰੀ ਸਾਡੀ ਮਦਦ ਕੀਤੀ ਆ।
ਬਿਲਕੁਲ ਕੀਤੀ ਆ, ਪਰ ਮੈਂ ਨਾ ਵੀ ਅਗਲਿਆਂ ਨੂੰ ਪੱਕੀ ਹਾਂ ਕਰ ਦਈਏ, ਮੁੜ ਕੇ ਪੈਰ ਦੇ ਪੈਰ ਪਹੁੰਚੀਏ ਨਾ, ਉਹਨਾਂ ਦੇ ਕੰਮ 'ਚ ਰੁਕਾਵਟ ਪੈ ਜੇ, ਉਹ ਚੰਗਾ ਨਹੀਂ ਲੱਗਦਾ।
ਉਹ ਕੋਈ ਗੱਲ ਨਹੀਂ, ਤੁਸੀਂ ਵੱਡੇ ਵੀਰ ਨੂੰ ਕਿਹੋ ਵੀ ਸਾਨੂੰ ਪੈਸੇ ਚਾਹੀਦੇ ਆ ਤੇ ਉਹਨਾਂ ਨੇ ਦੇ ਦੇਣੇ ਆ।
ਚੱਲ ਕੋਈ ਗੱਲ ਨਹੀਂ ਗੁਰਲੀਨ, ਉਹ ਤੇ ਸ਼ਾਮ ਨੂੰ ਵੀਰ ਦਾ ਆਊਗਾ ਨਾ ਫੋਨ ਤੇ ਮੈਂ ਉਹਨਾਂ ਕਰਾਂਗਾ ਗੱਲ। ਤੇ ਬਾਕੀ ਇਹ ਵੀ ਇਹ ਨਹੀਂ ਮੰਨਦਾ ਵੀ ਜ਼ਰੂਰੀ ਚਾਰ ਆ, ਹੋ ਸਕਦਾ ਜੇ ਉਹ ਦੋ ਕਹੇਗਾ ਤੇ ਦੋ ਦੇ ਦਾਂਗੇ, ਤੇ ਜੇ ਵੱਧ ਫੜਾਊਗਾ ਤੇ ਵੱਧ ਦੇ ਦਾਂਗੇ।
ਤੁਸੀਂ ਉਹਦਾ ਨਾ ਵੱਧ ਹੀ ਕਿਹੋ, ਉਹਨਾਂ ਕਿਹੜੇ ਰੱਖ ਲੈਣੇ ਆ, ਉਹਨਾਂ ਤੇ ਸ਼ੋਅ ਹੀ ਕਰਨੇ ਆ, ਖਾਤੇ 'ਚ ਰਹਿਣੇ ਆ ਪੈਸੇ ਤੇ।
ਉਹ ਪਤਾ ਮੈਨੂੰ, ਬਾਕੀ ਕਵਾਂਗਾ ਜ਼ਰੂਰ। ਹੁਣ ਸਹੁਰਿਆਂ ਨੇ ਵੀ ਡਿਮਾਂਡ ਪਾਈ ਆ ਤੇ ਪੂਰੀ ਤੇ ਕਰਨੀ ਪੈਣੀ ਆ, ਕਿਉਂ ਗੁਰਲੀਨ?
ਆਪਾਂ ਨਹੀਂ ਕਰਨੀ ਤੇ ਕਿੰਨੇ ਕਰਨੀ ਆ? ਮੈਂ ਤੇ ਪਹੁੰਚ ਕੇ ਕਰਨੀ ਆ ਉਹਨਾਂ ਦੀ।